ਸਹੀ ਗੱਲ ਹੈ ਜੀ, ਮਾਰੇ ਗਏ ਜੀ।
ਮਾਰੇ ਗਏ?
ਹੋਰ ਮਾਰੇ ਗਏ ਜੀ। ਹੁਣ ਕੀ ਉਹੀ ਗੱਲ ਆ, ਠੇਕਾ ਅਗਲਾ ਦਾ ਠੇਕਾ ਲਊਗਾ ਜੀ, ਗਲ 'ਚ ਰੱਸਾ ਪਾਉਣ ਵਾਲਾ ਕੰਮ ਹੋ ਗਿਆ ਜੀ। 80,000 ਨੂੰ ਲੈਤੀ ਹੋਈ ਸੀ ਜੀ।
ਆਹ ਦੇਖ ਸਕਦੇ ਹੋ ਦੋਸਤੋ, 82,000 ਨੂੰ ਠੇਕੇ ਤੇ ਲੈ ਕੇ ਆਹ ਲਾ ਲਓ ਵੀ 35 ਦੇ 35 ਡੁੱਬ ਗਏ।
35 ਦੇ 35 ਡੁੱਬ ਗਏ ਜੀ।
ਆਏ ਹਾਏ, ਵੀ ਕਿਹੜੇ ਹਾਲਾਤ ਨੇ ਯਾਰ ਕਿਸਾਨ ਦੇ।
ਆਪ ਦਾ ਇੱਕ ਕਿੱਲਾ ਬਣਦਾ ਸੀ ਜੀ, ਜਮੀ ਮਾਰੇ ਗਏ।
ਇੱਕ ਕਿੱਲਾ ਤੁਹਾਡੇ ਲਵੇ?
ਆਪ ਦਾ ਇੱਕ ਕਿੱਲਾ ਹੀ ਦੀ ਬਣਦਾ ਜੀ।
ਇੱਕ ਕਿੱਲਾ।
ਕੀ ਟਾਈਮ ਪਾਸ ਕਰਦੇ ਜੀ, ਜਵਾਕ ਪਾਲਦੇ ਜੀ। ਪੂਰੀ ਡਬਲ ਡਬਲ ਦੀ।
ਕਾਏ ਦਿਨ ਹੋ ਗਏ ਡੁੱਬੀ ਨੂੰ?
ਡੁੱਬੀ ਨੂੰ ਅੱਜ ਛੇਵਾਂ ਦਿਨ ਹੋ ਗਿਆ ਜੀ।
ਹੁਣ ਨਹੀਂ ਬਚਦੀ ਫਿਰ?
ਨਹੀਂ ਬਚਦੀ। ਗਲ ਗਲ ਪਾਣੀ ਖੜਾ ਜੀ ਅਜੇ।
ਗਲ ਗਲ?
ਹੋਰ ਜੀ।
4-4, 5-5 ਫੁੱਟ?
5-5 ਫੁੱਟ ਪਾਣੀ ਖੜਾ ਜੀ ਅਜੇ।
7-7 ਫੁੱਟ ਪਾਣੀ ਆ ਜਿਹੜਾ ਖੇਤਾਂ 'ਚ ਖੜਾ ਹੈਗਾ, ਜਿਹੜਾ ਭੀਖੀ ਵਾਲਾ ਵੱਡਾ ਉਹ ਹੈ। ਆਹ ਦੇਖੋ ਜੀ, ਖੇਤਾਂ ਵਾਲਾ ਪਾਣੀ ਜਿਹੜਾ ਨਹਿਰ ਵਾਂਗੂ ਚੱਲ ਰਿਹਾ ਹੈ। ਕੀ ਪ੍ਰੋਬਲਮ ਆ ਰਹੀ ਹੈ ਜੀ ਹੁਣ ਮੁੱਖ?
ਕੱਲ ਸਾਨੂੰ ਪਾਣੀ ਕੱਢਣ ਦੀ ਪ੍ਰੋਬਲਮ, ਇੱਕ ਤਾਂ ਜੇਸੀਬੀ ਦੀ ਪ੍ਰੋਬਲਮ ਸੀ। ਉਹਦੀ ਬਾਅਦ ਜਦੋਂ ਜੇਸੀਬੀ ਸਾਨੂੰ ਪ੍ਰੋਵਾਈਡ ਕਰਾਤੀ ਪ੍ਰਸ਼ਾਸਨ ਨੇ, ਕੱਲ ਦੀ ਸਾਡੇ ਕੋਲੇ ਹੈਗੀ ਹੈ। ਅਸੀਂ ਖਾਲੇ ਖੂਲੇ ਪੱਟ ਕੇ ਵਧੀਆ ਜਿੱਥੇ ਅੱਤੜ ਸੀ ਉਹ ਕੱਢਤੀ। ਹੁਣ ਇਹ ਮੋਹਰ ਸਿੰਘ ਵਾਲੇ ਤੱਕ ਦਾ ਪਾਣੀ ਹੈ ਬਾਈ।
ਫਸਲਾਂ ਬਚ ਜਾਣਗੀਆਂ?
ਵੀਰੇ, ਫਸਲਾਂ ਤਾਂ ਹੁਣ ਯਾਰ ਪ੍ਰਮਾਤਮਾ ਨੂੰ ਪਤਾ ਜੇ।
ਨਾ, ਹੁਣ ਆਹ ਪਾਣੀ ਜਿਹੜਾ ਹੁਣ ਇਸ
ਹਾਂ, ਹੁਣ ਪਿੱਛੇ ਨੁਕਸਾਨ ਹੈਗਾ ਵੀਰੇ, ਸੋਮ ਦੇ ਕਾਲਜ ਕੋਲੇ, ਉਹ ਫਸਲਾਂ ਨਹੀਂ ਬਚਦੀਆਂ।
ਬਚਦੀਆਂ ਨਹੀਂ?
ਉਹ ਨਹੀਂ ਬਚਦੇ, ਪਰ ਆਹ ਫਸਲਾਂ ਨੇ ਜਿਹੜੀਆਂ, ਇਹਨਾਂ ਦਾ 20-25% ਨੁਕਸਾਨ ਹੈਗਾ। ਉਸ ਤੋਂ ਬਾਅਦ ਰੱਬ ਨਹੀਂ ਵਰਸਦਾ।
ਇਹਨੇ ਤਾਂ ਤੇਰਾ ਗੱਪ ਚੱਲ ਗਿਆ, ਹੁਣ ਨਹੀਂ ਲੋਕ ਚੱਲਣ ਦਿੰਦੇ। ਜਿਹੜੇ ਤੂੰ ਕਹਿੰਦੀ ਵੀ ਮੈਂ ਮੁਰਗੀਆਂ ਦੇ ਵੀ ਪੈਸੇ ਦੇਊਂਗਾ, ਬੱਕਰੀ ਦੇ ਵੀ ਪੈਸੇ ਦੇਊਂਗਾ, ਹੁਣ ਦੇਖਾਂਗੇ ਤੁਸੀਂ ਕਿੰਨੇ ਕੁ ਪੈਸੇ ਦੇਓਗੇ।
ਪੰਜਾਬ 'ਚ ਇਸ ਟਾਈਮ ਦਰਿਆ ਹੀ ਨਹਿਰ 'ਚ ਪਾਣੀ ਨਹੀਂ ਹੈਗਾ। ਰਾਜਸਥਾਨ ਦਾ ਪਾਣੀ ਦੇ ਦਿਓ। ਅੱਜ ਸਾਰੀਆਂ ਨਹਿਰਾਂ ਬੰਦ ਨੇ ਟੋਟਲ। ਊਂ ਨਹੀਂ ਪੰਜਾਬੀ ਮਰਦੇ, ਨਾ ਲੜਾਈ 'ਚ ਮਰਨ, ਨਾ ਨਸ਼ੇ 'ਚ ਮਰਨ, ਊਂ ਨਹੀਂ ਮਰਦੇ। ਇਹ ਪਾਣੀ ਨਾਲ ਮਾਰਨੇ ਆਪਾਂ ਨੂੰ।
ਹਾਂਜੀ ਬਾਈ ਜੀ, ਕੀ ਨਾਮ ਹੈ?
ਪਾਲਾ ਸਿੰਘ ਹੈ ਜੀ।
ਕਿਹੜਾ ਪਿੰਡ ਹੈ?
ਦਵਾਨੇ ਕੋਠੇ ਭੀਖੀ ਹੈ ਜੀ।
ਦਵਾਨੇ ਕੋਠੇ ਭੀਖੀ।
ਹਾਂ ਜੀ।
ਫਿਰ ਫਸਲ ਤੁਹਾਡੀ ਤਾਂ ਮੈਨੂੰ ਲੱਗਦਾ ਸਾਰੀ ਓ ਡੁੱਬੀ ਪਈ ਹੈ।
ਸਾਰੀ ਡੁੱਬੀ ਪਈ ਹੈ ਜੀ, 35 ਦੇ 35 ਕਿੱਲੇ ਹੈ ਜੀ ਇੱਥੇ ਹੀ ਦੇ ਸਾਰੇ 35।
35 ਕਿੱਲੇ?
ਹਾਂ ਜੀ।
ਅੱਛਾ, ਕਿਵੇਂ ਆਪਦੇ ਨੇ ਕਿ ਘਰ ਦੇ ਨੇ ਕਿ ਠੇਕੇ ਤੇ?
ਨਾ, ਠੇਕੇ ਤੇ ਲੈਤੇ ਜੀ।
ਕੀ ਰੇਟ?
82,000 ਨੂੰ ਲੈਤੀ ਹੋਈ ਸੀ ਜੀ।
ਆਹ ਦੇਖ ਸਕਦੇ ਹੋ ਦੋਸਤੋ, 82,000 ਨੂੰ ਠੇਕੇ ਤੇ ਲੈ ਕੇ ਬਾਈ ਪਾਲਾ ਸਿੰਘ ਭੀਖੀ ਦੀਵਾਨ ਕੋਠੇ ਤੋਂ। ਆਹ ਲਾ ਲਓ ਵੀ 35 ਦੇ 35 ਡੁੱਬ ਗਏ।
35 ਦੇ 35 ਡੁੱਬ ਗਏ ਜੀ।
ਆਏ ਹਾਏ।
200 ਕਿੱਲਾ ਡੁੱਬਿਆ ਪਿਆ ਜੀ, ਵਿੱਚ ਹੀ ਸਾਡੇ ਆ ਗਏ ਜੀ ਪੈਸੇ।
ਚਲੋ, ਤੁਹਾਡੇ ਫਿਰ ਠੇਕੇ ਤੇ ਲੈ ਕੇ 82,000 ਨੂੰ?
82,000 ਨੂੰ ਲੈਤੀ ਜੀ।
ਕਿਸ਼ਤਾਂ ਦੋ ਦਿੱਤੀਆਂ ਕਿ ਇੱਕ?
ਨਾ, ਕਿਸ਼ਤਾਂ ਦਾ ਦੋ ਕਰੀਆਂ ਦੀਆਂ ਜੀ।
ਚਲੋ, ਚਾਹੇ ਦੋਏ ਕਰੀਆਂ ਨੇ, 42,000 ਤੱਕ ਕਿੱਲਾ ਦੇਈ ਖੜੇ ਹੋ।
ਹੋਰ ਜੀ, 42 ਤਾਂ ਦੇਈ ਖੜਿਆ ਹੁਣ।
ਖਰਚਾ ਕਿੰਨਾ ਹੋਇਆ ਖੜਾ ਕਿੱਲੇ ਤੇ?
ਖਰਚਾ ਵੀ 10-15,000 ਕਿੱਲੇ ਦਾ, 15।
15,000 ਤਾਂ ਆਉਂਦਾ ਹੈ।
ਹਾਂ ਜੀ, ਹਾਂ।
15,000।
ਹੁਣ ਉਹੀ ਗੱਲ ਹੈ ਜੀ, ਹੁਣ ਜਿਹੜਾ ਹੁਣ ਖਰਚਾ ਹੋ ਗਿਆ ਜੀ, ਹੁਣ ਕਣਕ ਦੀ ਆਸ ਵੀ ਨਹੀਂ ਵੀ ਬੀਜਣ ਦੀ। ਕੋਈ ਸੋ ਉਹ ਨਹੀਂ ਦੇ ਰਿਹਾ ਜੇਸੀਬੀਆਂ, ਕੋਈ ਪਾਣੀ ਦਾ ਨਿਕਾਲ ਕਰਾ ਦੇ ਜੀ ਗਾਹਾਂ।
ਅੱਛਾ, ਕਣਕ ਬੀਜਣ ਦੀ ਆਸ ਵੀ ਨਹੀਂ?
ਕਣਕ ਆਸ ਨਹੀਂ ਜੀ, ਹੁਣ ਲਾ ਲਓ ਬੰਦੇ ਜਿੱਡਾ ਜਿੱਡਾ ਪਾਣੀ ਖੜਾ ਹੈ ਜੀ।
ਠੀਕ ਹੈ।
ਸਾਰਾ ਡਰੇਨ ਟੁੱਟ ਕੇ ਆਇਆ ਜੀ, ਡਰੇਨ ਦੀ ਸਫਾਈ ਨਹੀਂ ਹੋਈ, ਸਫਾਈ ਨਹੀਂ ਕਰੀ।
ਆਹ ਲਾ ਲਓ ਵੀ ਜੇ 82 ਨੂੰ ਲਾਈਏ, 41,000 ਤਾਂ ਠੇਕਾ ਅੱਧਾ ਹੋ ਗਿਆ। ਉਦੋਂ ਬਾਅਦ 15,000, ਉਹ 60,000 ਰੁਪਈਆ ਕਹਿ ਲੈ ਤੂੰ।
ਹਾਂ।
ਜੇ ਆਪਾਂ ਲਾਈਏ ਵੀ 60,000 ਕਿੱਲੇ ਦਾ ਬਾਈ, 35 ਕਿੱਲੇ ਦਾ ਜੋੜ ਲਓ ਬਾਈ ਦਾ, ਉੜ ਗਿਆ।
ਹਾਂ, ਸਹੀ ਗੱਲ ਹੈ ਜੀ, ਮਾਰੇ ਗਏ ਜੀ।
ਕਿਉਂ ਬਾਈ? ਮਾਰੇ ਗਏ?
ਹੋਰ ਮਾਰੇ ਗਏ ਜੀ। ਹੁਣ ਕੀ ਉਹੀ ਗੱਲ ਆ, ਠੇਕਾ ਅਗਲਾ ਦਾ ਠੇਕਾ ਲਊਗਾ ਜੀ, ਆਪ ਨੂੰ ਉਹੀ ਗੱਲ ਹੈ ਜੀ, ਗਲ 'ਚ ਰੱਸਾ ਪਾਉਣ ਵਾਲਾ ਕੰਮ ਹੋ ਗਿਆ ਜੀ।
ਤੁਹਾਡਾ ਫੋਨ ਨੰਬਰ ਬਾਈ, ਜੇ ਤੇਰਾ ਫੋਨ ਤੇ ਅਸੀਂ ਇੱਕ ਸਾਡੇ ਪਿੰਡ ਦਾ ਸਰਪੰਚ ਦੇ ਫੋਨ ਦਾ ਨੰਬਰ ਦੇ ਦਿਓ, ਇੱਕ ਤੁਹਾਡਾ।
ਅੱਛਾ ਜੀ, ਸਰਪੰਚ ਦਾ ਹੈ ਨਹੀਂ ਜੀ, ਕਮੇਟੀ ਬਣੀ ਹੈ ਭੀਖੀ।
ਤੁਹਾਡਾ ਨੰਬਰ ਕਿੰਨਾ ਹੈ?
94785 ਜੀ,
94785 64713।
64713 ਜੀ।
ਜੇ ਕੋਈ ਮਦਦ ਕਰਨਾ ਚਾਹੁੰਦਾ ਮਾਲੀ, ਪਹਿਲਾਂ ਪਤਾ ਕਰ ਲੇ ਇਹ ਤੋਂ, ਇਹਦੇ ਰਾਹੀਂ ਕੋਈ ਸਰਪੰਚ ਨਾਲ ਗੱਲ ਕਰ ਲਿਓ ਬਾਈ ਨਾਲ, ਜਾਂ ਭੀਖੀ ਸ਼ਹਿਰ ਦੇ ਵਿੱਚ ਕੋਠੇ ਦੀਵਾਨ ਸਿੰਘ ਵਾਲੇ ਦਾ, ਜਿਹਦੇ 35 ਕਿੱਲੇ ਠੇਕੇ ਤੇ ਲਏ ਹੋਏ, ਕਹਿੰਦੇ 82,000 ਨੂੰ ਲਾ ਲਓ ਵੀ
ਹਾਂ ਜੀ, 82,000 ਨੂੰ ਠੇਕੇ ਦੇ ਲਏ।
82,000 ਨੂੰ ਠੇਕੇ ਤੇ ਲਈ ਹੈ। ਜੋੜ ਲਓ ਤੁਸੀਂ ਵੀ ਕਿਹੜੇ ਹਾਲਾਤ ਨੇ ਯਾਰ ਕਿਸਾਨ ਦੇ।
ਆਪ ਦਾ ਇੱਕ ਕਿੱਲਾ ਬਣਦਾ ਸੀ ਜੀ, ਜਮੀ ਮਾਰੇ ਗਏ।
ਇੱਕ ਕਿੱਲਾ ਤੁਹਾਡੇ ਲਵੇ?
ਆਪ ਦਾ ਇੱਕ ਕਿੱਲਾ ਹੀ ਦੀ ਬਣਦਾ ਜੀ, ਠੇਕੇ ਦੇ ਲੈ ਕੇ ਟਾਈਮ ਪਾਸ ਕਰਦੇ ਜੀ, ਜਵਾਕ ਪਾਲਦੇ ਸੀ ਜੀ।
ਇੱਕ ਕਿੱਲਾ ਅੱਛਾ, ਉਹਦੇ ਨਾਲ ਨਹੀਂ ਗੱਲ ਕਰੀ, ਠੇਕੇ ਵਾਲੇ ਨਾਲ ਹੋਈ ਆ ਗੱਲ ਕੋਈ?
ਹੋਰ ਜੀ, ਠੇਕੇ ਵਾਲਾ ਕੋਈ ਗੱਲ ਨਹੀਂ ਹੋਈ ਜੀ, ਕੇਰਾਂ ਗੇੜਾ ਮਾਰ ਕੇ ਵਗ ਗਏ। ਠੇਕੇ ਵਾਲੇ ਨੂੰ ਕੀ ਹੈ ਜੀ, ਠੇਕਾ ਲੈ ਵਗ ਗਿਆ ਜੀ ਅਗਲੇ ਦਾ ਅੱਧਾ।
ਨਾ ਚਲੋ ਕਰ ਵੀ ਸਕਦਾ ਤੁਹਾਡੀ ਕੋਈ
ਦੇਖੋ ਜੀ, ਕੋਈ
ਫਸਲ ਤੁਹਾਡੀ ਪੂਰੀ ਪੱਕੀ ਵਧੀਆ ਗੱਬੇ ਆ ਰਹੀ ਤੀ,
ਜਮਾ ਪੂਰੀ ਮਾਂ ਕਹਿੰਦਾ ਪੂਰੀ ਡਬਲ ਡਬਲ ਦੀ।
ਕਾਏ ਦਿਨ ਹੋ ਗਏ ਡੁੱਬੀ ਨੂੰ?
ਡੁੱਬੀ ਨੂੰ ਅੱਜ ਛੇਵਾਂ ਦਿਨ ਹੋ ਗਿਆ ਜੀ, ਨਹੀਂ ਬਚਦੀ ਜੀ, ਗਲੂਗੀ।
ਹੁਣ ਨਹੀਂ ਬਚਦੀ ਫਿਰ। ਹੁਣ ਤਾਂ ਜੇ ਬਚੂਗੀ ਤਾਂ 10-20% ਬਚੂ, ਗਲੂ ਹੁਣ ਤਾਂ 4 ਕੁ ਦਿਨ ਹੁੰਦੇ ਨੇ।
ਹਾਂ ਨਾ ਗਲੂਗੇ ਜੀ ਫਿਰ ਮੁਸ਼ਕਲ ਹੈ, ਪਾਣੀ ਬਹੁਤ ਖੜਾ। ਹਾਂ ਜੀ ਹਾਂ, ਪਾਣੀ ਬਹੁਤ ਖੜਾ ਜੀ, ਗਲ ਗਲ ਪਾਣੀ ਖੜਾ ਜੀ ਅਜੇ।
ਹੈਂ, ਗਲ ਗਲ 4-4 5-5 ਫੁੱਟ,
ਹੋਰ ਜੀ, ਜਿਹੜੇ 5-5 ਫੁੱਟ ਪਾਣੀ ਖੜਾ ਜੀ ਅਜੇ ਘੱਟ ਤੋਂ ਘੱਟ।
ਆਹ ਲਾ ਲਓ ਵੀ 5 ਫੁੱਟ ਪਾਣੀ ਖੜਾ। ਦਿਖਾਇਓ ਬਈ, ਅੱਗੇ ਜਾ ਕੇ ਦਿਖਾਓ। ਇੱਧਰ ਨਹੀਂ, ਇਹ ਵਿੱਚ ਤਾਂ ਕਾਹਨੂੰ ਵੜਦਾ।
ਆਹ ਦੇਖੋ ਜੀ, ਬੁਰੇ ਹਾਲ ਹੋ ਰਿਹਾ ਜੀ ਸਾਰੇ।
ਆਹ ਦੇਖੋ ਡੁੱਬੀ ਪਈ ਹੈ ਵਿਚਾਰੇ ਦੀ,
ਜਿੱਥੇ ਤੱਕ ਨਿਗਾਹ ਜਾ ਸਕਦੇ ਜੀ ਉੱਥੇ ਤੱਕ ਤੁਸੀਂ ਦੱਸ ਦਿਓ ਜੀ, ਡੁੱਬੀ ਪਈ ਆ ਸਾਰੀ ਫਸਲ ਜੀ, ਕਿਤੇ ਕੱਖ ਵੀ ਨਹੀਂ ਦਿੰਦਾ ਜੀ, ਸਾਰੀ ਮਰ ਗਈ ਜੀ।
ਸਾਰੀ ਮਰ ਗਈ। ਹੁਣ ਜਿੱਥੇ ਤੱਕ ਨਿਗਾਹ ਮਾਰੋਗੇ ਬਾਈ ਦੀ ਫਸਲ ਉੱਥੇ ਤੱਕ ਹੈ। ਆਹ ਸਾਈਡ ਤੁਹਾਨੂੰ ਵਿੱਚ ਦੀ ਪਾਣੀ ਹੀ ਪਾਣੀ ਮਿਲੂਗਾ।
ਸਾਰੇ 35 ਦੇ 35 ਆਹੀ ਸਾਈਡ ਤੇ ਜੀ, ਇੱਕ ਪਾਸੇ 35 ਦੇ 35 ਆਹੀ ਸਾਈਡ।
ਹੈਂ ਜੀ, ਨਾਲੇ ਵਾਲੀ ਸਾਈਡ, ਨਾਲੇ ਤੋਂ ਸ਼ੁਰੂ ਹੋ ਗਏ।
ਹਾਂ ਨਾ, ਇੱਧਰੋਂ ਜੱਸੜ ਮੂਰਸਾ ਦੀ ਸੜਕ ਤੋਂ ਆਉਂਦਾ ਜੀ ਇੱਧਰ ਪਾਣੀ ਆ, ਤਾਂ ਉਹ ਜਿਹੜੀ ਜੱਸੜ ਮੂਰਸਾ ਦੀ ਸੜਕ ਤੇ ਜੀ ਆ ਭੀਖੀ ਦੀ ਸੜਕ ਤੱਕ ਆ ਗਿਆ ਜੀ।
ਠੀਕ ਹੈ, ਆਹ ਦੇਖ ਲਓ ਵੀ ਹਾਲਾਤ ਕਿਸਾਨ ਦੇ।
ਹਾਂ ਜੀ ਹਾਂ, ਸਾਰਾ ਨੀਵੇਂ ਨੀਵੇਂ ਵਾਹਣ ਚ ਸਾਰਾ।